ਸਤਿਗੁਰੂ ਸਾਹਿਬਾਨਾਂ ਦੀ ਪਾਵਨ ਗੋਦ ਅੰਦਰ ਇਕੱਤਰ ਹੋ ਕੇ ਬੈਠ ਕੇ ਆਪਣਿਆਂ ਸਵਾਸਾਂ ਨੂੰ ਸਫਲਾ ਕਰ ਰਹੇ ਹਾਂ। ਅੱਜ ਦੇ ਦੀਵਾਨਾਂ ਦੇ ਵਿੱਚ ਤੀਸਰੇ ਨਾਨਕ, ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੀਵਨ ਬਾਰੇ ਵਿਚਾਰਾਂ ਸਾਂਝੀਆਂ ਕਰਨ ਦਾ ਉਪਰਾਲਾ ਕਰਾਂਗੇ। ਅੱਜ ਤੀਸਰੇ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਹੈ ਔਰ ਸੁਭਾਵਿਕ ਜਿਹੀ ਇੱਕ ਗੱਲ ਬਣ ਜਾਂਦੀ ਹੈ ਸਾਡੇ ਲਈ ਵੀ ਜਿਸ ਗੁਰੂ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ, ਕਿਉਂਕਿ ਦੋ ਦਿਨ ਪਹਿਲਾਂ ਆਪਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਮਨਾ ਕੇ ਹਟੇ ਹਾਂ। ਤੇ ਅਕਸਰ ਇੱਦਾਂ ਹੁੰਦਾ ਹੈ ਕਿ ਜਦੋਂ ਆਪਾਂ ਕਿਸੇ ਗੁਰੂ ਸਾਹਿਬਾਨਾਂ ਦਾ ਗੁਰਤਾ ਗੱਦੀ ਦਿਵਸ ਮਨਾਉਂਦੇ ਹਾਂ, ਜਾਂ ਤੇ ਉਸ ਦਿਨ ਹੀ ਜਾਂ ਫਿਰ ਉਸ ਤੋਂ ਇੱਕ ਦੋ ਦਿਨ ਅੱਗੇ ਪਿੱਛੇ ਜਿਹੜਾ ਗੁਰੂ ਸਾਹਿਬਾਨਾਂ ਦਾ ਜੋਤੀ ਜੋਤ ਦਿਵਸ ਵੀ ਆਉਂਦਾ ਹੈ। ਸਤਿਗੁਰੂ ਪਾਤਸ਼ਾਹ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਜੀਵਨ ਬਾਰੇ ਵੇਖਿਆ, ਪੜਚੋਲ ਕੀਤਿਆਂ, ਵਿਚਾਰਿਆਂ ਸਾਡੇ ਸਾਹਮਣੇ ਬਹੁਤ ਸਾਰੇ ਜਿਹੜੇ ਨੁਕਤੇ ਨੇ ਉਘੜ ਕੇ ਆਉਂਦੇ ਹਨ। ਜਦੋਂ ਆਪਾਂ ਸਮਾਜ ਵੱਲ ਝਾਤ ਮਾਰਦੇ ਹਾਂ ਤੇ ਸਮਾਜ ਦੇ ਵਿੱਚ ਬਹੁਤ ਵਾਰ ਜਦੋਂ ਕੋਈ ਇਨਸਾਨ ਗਲਤ ਕਰਦਾ ਹੈ, ਜਦੋਂ ਸਮਾਜ ਦੇ ਵਿੱਚ ਚੰਗਾ ਵਰਤਾਰਾ ਨਾ ਹੋ ਰਿਹਾ ਹੋਵੇ, ਕਿਸੇ ਵੱਲੋਂ ਸਮਾਜ ਦੇ ਲੋਕਾਂ ਤੇ ਅਨਿਆਂ ਹੋ ਰਿਹਾ ਹੋਵੇ, ਜਾਂ ਸਮਾਜ ਦਾ ਬਹੁਤ ਵੱਡਾ ਹਿੱਸਾ ਜਿਹੜਾ ਉਹ ਕਿਸੇ ਗਲਤ ਲੀਹ ਤੇ ਤੁਰ ਰਿਹਾ ਹੋਵੇ, ਤੇ ਸਾਡੀ ਬਹੁਤ ਵਾਰ ਆਦਤ ਇਹ ਰਹਿੰਦੀ ਹੈ ਵੀ ਚੱਲ ਛੱਡ ਪਰੇ, ਆਪਾਂ ਕੀ ਲੈਣਾ ਹੈ। ਜਾਂ ਸਮਾਜ ਦੇ ਵਿੱਚ ਜਦੋਂ ਕਿਸੇ ਕੋਲ ਪਾਵਰ ਹੋਵੇ, ਕਿਸੇ ਕੋਲ ਅਥਾਰਟੀ ਹੋਵੇ, ਤੇ ਉਹ ਹੋ ਰਹੇ ਗੁਨਾਹਾਂ ਨੂੰ ਵੇਖ ਕੇ ਵੀ ਅਣਜਾਣ ਕਰੇ, ਵੇਖ ਕੇ ਵੀ ਅਣਦੇਖਿਆ ਕਰੇ। ਇਹ ਸਮਾਜ ਦੇ ਬਹੁਤ ਵੱਡੇ ਹਿੱਸੇ ਦੀ ਜਿਹੜੀ ਫਿਤਰਤ ਹੈ। ਪਰ ਜਦੋਂ ਗੁਰੂ ਸਾਹਿਬਾਨਾਂ ਦਾ ਜੀਵਨ ਵਿਚਾਰਦੇ ਹਾਂ, ਪੜ੍ਹਦੇ ਹਾਂ, ਵੇਖਦੇ ਹਾਂ, ਤੇ ਗੁਰੂ ਸਾਹਿਬਾਨਾਂ ਨੇ ਸਮਾਜ ਦੇ ਵਿੱਚ ਕਿਤੇ ਵੀ ਅਨਿਆਂ ਹੋ ਰਿਹਾ ਹੈ, ਕੋਈ ਰੀਤ ਇੱਦਾਂ ਦੀ ਚੱਲ ਰਹੀ ਹੈ ਜਿਹੜੀ ਸਮਾਜ ਦੇ ਹਿੱਤ ਵਾਸਤੇ ਨਹੀਂ ਹੈ, ਜਿਹੜੀ ਰੀਤ ਮਨੁੱਖਤਾ ਦੇ ਹਿੱਤ ਵਾਸਤੇ ਨਹੀਂ ਹੈ, ਉਹਦੇ ਖਿਲਾਫ ਆਵਾਜ਼ ਹੈ ਜਿਹੜੀ ਉਹ ਬੁਲੰਦ ਕੀਤੀ ਹੈ। ਸ਼ੁਰੂਆਤ ਕਰਦੇ ਹਾਂ ਪਾਤਸ਼ਾਹ ਦੇ ਜੀਵਨ ਬਾਰੇ। ਜਦੋਂ ਇਹ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਚਰਨ ਤੇ ਸ਼ਰਨ ਦੇ ਵਿੱਚ ਆਉਂਦੇ ਹਨ, ਬੜੀ ਬਾਕਮਾਲ ਸਾਖੀ ਇਤਿਹਾਸ ਦੇ ਵਿੱਚ ਆਉਂਦੀ ਏ, ਬੜੀ ਸੋਹਣੀ ਸਾਨੂੰ ਸੇਧ ਦਿੰਦੀ ਏ। ਜਦੋਂ ਆਪਾਂ ਸਾਹਿਬਾਂ ਦਾ ਮੁੱਢਲਾ ਜੀਵਨ ਵੇਖਦੇ ਆ ਨਾ, ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਵੀ ਗੁਰੂ ਅੰਗਦ ਦੇਵ ਜੀ ਵਾਂਗੂ ਆਪਣੇ ਪਿੰਡ ਦੇ ਵਿੱਚੋਂ ਜਿਹੜਾ ਜਥਾ ਤੀਰਥਾਂ ਤੇ ਇਸ਼ਨਾਨ ਕਰਾਉਣ ਵਾਸਤੇ ਲੈ ਕੇ ਜਾਂਦੇ ਸਨ। ਇਹਨਾਂ ਨੇ ਆਪਣੇ ਪਿੰਡ ਦੇ ਜਿਹੜੇ ਬੰਦੇ ਇਕੱਠੇ ਕਰਨੇ, ਜਿਵੇਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਉਹਨਾਂ ਦੇ ਪਿਤਾ ਜੀ ਭਾਈ ਫੇਰੂਮੱਲ ਜੀ ਲੈ ਕੇ ਜਾਂਦੇ ਸਨ। ਇਹਨਾਂ ਨੇ ਜਥਾ ਇਕੱਠਾ ਕਰਨਾ ਤੇ ਜਿਹੜੇ ਤੀਰਥ ਨੇ, ਜਗਨਨਾਥਪੁਰੀ ਹੋ ਗਿਆ ਜਾਂ ਕਾਸ਼ੀ ਹੋ ਗਿਆ ਜਾਂ ਮਥੁਰਾ ਹੋ ਗਿਆ, ਜਿਹੜੇ ਹਰਿਦੁਆਰ ਹੋ ਗਿਆ, ਜਿਹੜੇ ਵੀ ਹਿੰਦੂ ਧਰਮ ਦੇ ਮੁੱਖ ਤੀਰਥ ਸਥਾਨ ਨੇ, ਉਹਨਾਂ ਤੇ ਜਾ ਕੇ ਇਸ਼ਨਾਨ ਕਰਨਾ ਤੇ ਕਰਾਉਣਾ। ਇੱਕ ਵਾਰ ਇਤਿਹਾਸ ਕਹਿੰਦਾ ਹੈ ਵੀ ਪਾਤਸ਼ਾਹ ਜੀ ਤੀਰਥਾਂ ਤੇ ਇਸ਼ਨਾਨ ਕਰਨ ਦੇ ਲਈ ਗਏ ਤੇ ਜਦੋਂ ਵਾਪਸ ਆ ਰਹੇ ਸਨ, ਉੱਥੇ ਇਹਨਾਂ ਦਾ ਪਿਆਰ ਇੱਕ ਵੈਸ਼ਨੋ ਸਾਧੂ ਦੇ ਨਾਲ ਪੈ ਗਿਆ। ਤੇ ਜਦੋਂ ਸਾਧੂ ਦੇ ਨਾਲ ਇਹਨਾਂ ਦਾ ਪਿਆਰ ਬਣਿਆ ਤੇ ਸਾਧੂ ਇਹਨਾਂ ਦੇ ਨਾਲ ਇਹਨਾਂ ਦੇ ਪਿੰਡ ਬਾਸਰਕੇ ਆ ਗਿਆ। ਪਿੰਡ ਬਾਸਰਕੇ ਦੇ ਵਿੱਚ ਕੁਝ ਦਿਨ ਗੁਰੂ ਅਮਰਦਾਸ ਜੀ ਦੇ ਨਾਲ ਜਿਹੜਾ ਉਹ ਰਿਹਾ, ਇਹਨਾਂ ਦੇ ਘਰ ਦੇ ਵਿੱਚ ਆ ਕੇ ਜਿਹੜਾ ਉਹਨੇ ਟਿਕਾਣਾ ਕੀਤਾ। ਅੰਨ ਜਲ ਦੀ ਸੇਵਾ ਹੁੰਦੀ ਰਹੀ, ਪ੍ਰਸ਼ਾਦਾ ਪਾਣੀ ਵੀ ਉੱਥੋਂ ਜਿਹੜਾ ਸਾਧੂ ਕੋਲ ਛਕਦਾ ਰਿਹਾ। ਇੱਕ ਦਿਨ ਸਹਿਜ ਸੁਭਾਏ ਸਾਧੂ ਨੇ ਪੁੱਛ ਲਿਆ, ਉਹ ਕਹਿਣ ਲੱਗਾ, ਤੇਰਾ ਜੀਵਨ ਬੜਾ ਸੋਹਣਾ ਹੈ, ਬਾਕਮਾਲ ਜੀਵਨ ਹੈ, ਦੀਨ ਦੁਖੀਆਂ ਦੀ ਸਹਾਇਤਾ ਕਰਨ ਵਾਲਾ ਤੇਰਾ ਜਿਹੜਾ ਸੁਭਾਅ ਹੈ, ਤੇ ਤੇਰਾ ਜਿਹੜਾ ਗੁਰੂ ਕੌਣ ਹੈ? ਆਪਣੇ ਗੁਰੂ ਬਾਰੇ ਮੈਨੂੰ ਥੋੜਾ ਬਹੁਤ ਜਿਹੜਾ ਦੱਸ, ਮੈਂ ਜਾਣਨ ਦਾ ਇੱਛੁਕ ਹਾਂ। ਤੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਮੇਰਾ ਤੇ ਗੁਰੂ ਕੋਈ ਨਹੀਂ ਅਜੇ ਤੱਕ, ਮੈਂ ਤੇ ਅਜੇ ਤੱਕ ਕੋਈ ਗੁਰੂ ਨਹੀਂ ਧਾਰਨ ਕੀਤਾ। ਮੈਂ ਤਾਂ ਆਪਣੇ ਪਿੰਡ ਦੇ ਵਿੱਚੋਂ ਜਿਹੜਾ ਜਥਾ ਇਕੱਠਾ ਕਰਦਾ ਵਾਂ, ਜਿਵੇਂ ਮੇਰੇ ਪਿਤਾ ਜੀ ਜਾਂਦੇ ਸਨ, ਜਿਵੇਂ ਸਾਡੇ ਵੱਡੇ ਵਡੇਰੇ ਜਾਂਦੇ ਸਨ, ਤੀਰਥਾਂ ਤੇ ਇਸ਼ਨਾਨ ਕਰੀਦਾ, ਵਾਪਸ ਆ ਜਾਈਦਾ, ਦੇਵੀ ਦੇਵਤਿਆਂ ਦੀ ਪੂਜਾ ਕਰੀਦੀ ਹੈ। ਤੇ ਵੈਸ਼ਨੋ ਸਾਧੂ ਇਤਿਹਾਸ ਕਹਿੰਦਾ ਵੀ ਉਹਨੇ ਆਪਣੇ ਮੱਥੇ ਤੇ ਹੱਥ ਮਾਰਿਆ ਤੇ ਮੱਥੇ ਤੇ ਹੱਥ ਮਾਰ ਕੇ ਕਹਿੰਦਾ, ਜਾ ਓਏ ਅਮਰੂ, ਮੈਂ ਹੁਣ ਤੱਕ ਜਿੰਨੇ ਤੀਰਥਾਂ ਤੇ ਇਸ਼ਨਾਨ ਕੀਤਾ ਸੀ, ਮੈਂ ਹੁਣ ਤੱਕ ਜਿੰਨਾ ਦਾਨ ਪੁੰਨ ਕੀਤਾ ਸੀ, ਮੈਂ ਜਿੰਨੀ ਸੇਵਾ ਕੀਤੀ ਸੀ, ਤੇਰੇ ਨਿਗੁਰੇ ਦੇ ਹੱਥਾਂ ਦਾ ਪ੍ਰਸ਼ਾਦਾ ਛਕ ਕੇ ਨਾ ਮੇਰਾ ਸਾਰੇ ਦਾ ਸਾਰਾ ਜਤ ਸਤ ਖੂਹ ਖਾਤੇ ਪੈ ਗਿਆ। ਮੈਂ ਜਿੰਨਾ ਵੀ ਦਾਨ ਪੁੰਨ ਕੀਤਾ ਸੀ, ਜੋ ਕੁਝ ਵੀ ਚੰਗਾ ਕਰਮ ਕੀਤਾ ਸੀ ਨਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਇੱਕ ਨਿਗੁਰੇ ਬੰਦੇ ਦੇ ਹੱਥਾਂ ਤੋਂ ਪਾਣੀ ਪੀ ਕੇ ਪ੍ਰਸ਼ਾਦਾ ਛਕ ਕੇ ਮੇਰਾ ਸਾਰੇ ਦਾ ਸਾਰਾ ਜਿਹੜਾ ਉਹ ਬੇਕਾਰ ਹੋ ਗਿਆ। ਬੜੀ ਚੋਟ ਵੱਜੀ ਦਿਲ ਤੇ ਵੀ ਕੀ ਗੁਰੂ ਧਾਰਨ ਕਰਨਾ ਇੰਨਾ ਜ਼ਿਆਦਾ ਜ਼ਰੂਰੀ ਹੈ?
ਇੱਕ ਦਿਨ ਸਮਾਂ ਆਪਣੀ ਚਾਲ ਚੱਲਦਾ ਹੈ, ਪਾਤਸ਼ਾਹ ਜੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਜਿਹੜੇ ਬੈਠੇ ਸਨ ਤੇ ਬੜੀ ਪਿਆਰੀ ਮਿੱਠੀ ਆਵਾਜ਼ ਇਹਨਾਂ ਦੇ ਕੰਨਾਂ ਦੇ ਵਿੱਚ ਪੈਂਦੀ। ਉਹ ਆਵਾਜ਼ ਹੈ ਬੀਬੀ ਅਮਰੋ ਜੀ ਦੀ, ਜਿਹੜੇ ਇਹਨਾਂ ਦੇ ਭਤੀਜੇ ਦੇ ਨਾਲ ਜਿਨ੍ਹਾਂ ਦਾ ਜਿਹੜਾ ਆਨੰਦ ਹੋਇਆ ਸੀਗਾ, ਉਹਨਾਂ ਦਾ ਜਿਹੜਾ ਵਿਆਹ ਹੋਇਆ ਸੀਗਾ ਭਾਈ ਜੱਸੂ ਜੀ ਜੀ ਦੇ ਨਾਲ। ਜਦੋਂ ਉਹਨਾਂ ਦੀ ਮਿੱਠੀ ਬਾਣੀ ਪੜ੍ਹਦੀ ਦੀ ਆਵਾਜ਼ ਉਹਨਾਂ ਦੇ ਕੰਨਾਂ ਦੇ ਵਿੱਚ ਪੈਂਦੀ ਏ, ਪਾਤਸ਼ਾਹ ਜੀ ਦੇ ਕੰਨਾਂ ਦੇ ਵਿੱਚ ਪੈਂਦੀ ਏ, ਤੇ ਬੜਾ ਖੁਸ਼ ਹੁੰਦੇ ਨੇ। ਖੁਸ਼ ਹੋ ਕੇ ਆਪਣੀ ਨੂੰਹ ਨੂੰ, ਬੀਬੀ ਅਮਰੋ ਜੀ ਨੂੰ ਆਪਣੇ ਪਾਸ ਸੱਦਦੇ ਨੇ ਤੇ ਉਹਨਾਂ ਕੋਲੋਂ ਪੁੱਛਦੇ ਨੇ ਜਿਹੜੀਆਂ ਸਤਰਾਂ ਪੜ੍ਹੀਆਂ, ਇਹ ਸਤਰਾਂ ਕਿਹਦੀਆਂ ਨੇ? ਤੇ ਬੀਬੀ ਜੀ ਨੇ ਜਵਾਬ ਦਿੱਤਾ ਵੀ ਇਹ ਸਤਰਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀਆਂ ਨੇ। ਤੇ ਉਸ ਵਕਤ ਉਹਨਾਂ ਦੇ ਅੰਦਰ ਜਿਹੜੀ ਇੱਕ ਲਾਲਸਾ ਹੈ, ਉਹ ਲਾਲਸਾ ਜਿਹੜੀ ਜਨਮ ਲੈ ਚੁੱਕੀ ਸੀ ਕਿ ਜਿਹਦੀਆਂ ਸਤਰਾਂ ਇੰਨੀਆਂ ਕਮਾਲ ਨੇ, ਜਿਹਦੀ ਵਿਚਾਰ ਇੰਨੀ ਕਮਾਲ ਹੈ, ਉਹ ਗੁਰੂ ਕਿਹੋ ਜਿਹਾ ਹੋਵੇਗਾ। ਇਤਿਹਾਸ ਕਹਿੰਦਾ ਵੀ ਉਹਨਾਂ ਦੇ ਮਨ ਦੇ ਵਿੱਚ ਇੱਛਾ ਜਿਹੜੀ ਉਹ ਪੈਦਾ ਹੋਈ ਵੀ ਮੈਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਜਿਹੜੇ ਉਹ ਦਰਸ਼ਨ ਕਰਨੇ ਨੇ। ਹੁਣ ਸੰਨ ਪੰਦਰਾਂ ਸੌ ਇਕਤਾਲੀ ਈਸਵੀ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਖਡੂਰ ਸਾਹਿਬ ਆਉਂਦੇ ਨੇ। ਹੁਣ ਇੱਥੇ ਇੱਕ ਚੀਜ਼ ਜਿਹੜੀ ਧਿਆਨ ਦੇਣ ਯੋਗ ਹੈ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜਿਹੜਾ ਜਨਮ ਹੈ ਇਹ ਚੌਦਾਂ ਸੌ ਉਨਾਸੀ ਈਸਵੀ ਨੂੰ ਹੁੰਦਾ ਹੈ ਪਿੰਡ ਬਾਸਰਕੇ ਦੇ ਵਿੱਚ। ਇਹਨਾਂ ਦੇ ਪਿਤਾ ਜੀ ਤੇਜ ਭਾਨ ਜੀ, ਮਾਤਾ ਦਾ ਨਾਮ ਜਿਹੜਾ ਮਾਤਾ ਲక్ష్ਮੀ ਕਰਕੇ ਆਉਂਦਾ ਹੈ। ਚੌਦਾਂ ਸੌ ਉਨਾਸੀ ਦੇ ਵਿੱਚ ਇਹਨਾਂ ਦਾ ਜਿਹੜਾ ਪ੍ਰਕਾਸ਼ ਹੁੰਦਾ ਹੈ ਤੇ ਜਿਸ ਵਕਤ ਇਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਜਿਹੜੀ ਇਹ ਸ਼ਰਨ ਦੇ ਵਿੱਚ ਆਉਂਦੇ ਨੇ, ਉਸ ਵਕਤ ਸੰਨ ਪੰਦਰਾਂ ਸੌ ਇਕਤਾਲੀ ਈਸਵੀ। ਔਰ ਇਹਦੇ ਅਨੁਸਾਰ ਧੰਨ ਗੁਰੂ ਅਮਰਦਾਸ ਜੀ ਦੀ ਜਿਹੜੀ ਆਰਜ਼ੂ ਹੈ, ਜਿਹੜੀ ਇਹਨਾਂ ਦੀ ਉਮਰ ਹੈ, ਉਹ ਲਗਭਗ ਬਾਹਠ ਸਾਲ ਦੇ ਕਰੀਬ ਬਣਦੀ ਹੈ। ਬਾਹਠ ਸਾਲ ਦੀ ਉਮਰ ਦੇ ਵਿੱਚ ਪਾਤਸ਼ਾਹ ਜੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆਉਂਦੇ ਨੇ ਤੇ ਉਸ ਵਕਤ ਧੰਨ ਗੁਰੂ ਅੰਗਦ ਦੇਵ ਜੀ ਦੀ ਜਿਹੜੀ ਉਮਰ ਹੈ ਉਹ ਚੌਂਤੀ ਸਾਲ ਦੇ ਕਰੀਬ ਹੈ। ਹੁਣ ਇੱਥੇ ਜਦੋਂ ਆਪਾਂ ਸਮਾਜ ਵੱਲ ਵੇਖਦੇ ਹਾਂ ਤੇ ਜਦੋਂ ਕਿਸੇ ਵੱਡੀ ਉਮਰ ਦੇ ਇਨਸਾਨ ਨੂੰ ਆਪਣੇ ਤੋਂ ਛੋਟੀ ਉਮਰ ਦੇ ਇਨਸਾਨ ਨੂੰ ਜਦੋਂ ਸਤਿਕਾਰ ਦੇਣਾ ਪਵੇ ਨਾ, ਤੇ ਉਹ ਕਈ ਵਾਰ ਸੋਚਦਾ ਹੈ ਕਿ ਮੇਰੀ ਉਮਰ ਇਸ ਤੋਂ ਜ਼ਿਆਦੀ ਹੈ ਤੇ ਜਿਹਦੀ ਮੈਂ ਰਿਸਪੈਕਟ ਕਰਨੀ ਹੈ, ਜਿਹਦਾ ਮੈਂ ਸਤਿਕਾਰ ਕਰਨਾ ਹੈ, ਉਹਦੀ ਉਮਰ ਮੇਰੇ ਤੋਂ ਅੱਧੀ ਹੈ।
ਤੇ ਬਹੁਤ ਵਾਰ ਇਨਸਾਨ ਹੈ ਜਿਹੜਾ ਉਹ ਝਿਜਕ ਜਾਂਦਾ ਹੈ ਕਿ ਮੈਂ ਇਹਦੀ ਰਿਸਪੈਕਟ ਕਰਾਂ ਜਾਂ ਨਾ, ਮੈਂ ਫਤਿਹ ਬੁਲਾਉਣ ਦੇ ਵਿੱਚ ਪਹਿਲ ਮੈਂ ਕਰਾਂ ਜਾਂ ਨਾ। ਬਹੁਤ ਵਾਰ ਇਦਾਂ ਹੁੰਦਾ ਹੈ ਨਾ, ਬਹੁਤ ਵਾਰ ਸਮਾਜ ਦੇ ਵਿੱਚ ਇਦਾਂ ਹੁੰਦਾ ਕਿ ਇਨਸਾਨ ਇਹ ਸੋਚਦਾ ਵੀ ਅਗਲਾ ਬੰਦਾ ਪਹਿਲੇ ਮੈਨੂੰ ਫਤਿਹ ਬੁਲਾਵੇ, ਫਿਰ ਫਤਿਹ ਦਾ ਜਵਾਬ ਦਵਾਂਗਾ, ਕਿਉਂਕਿ ਆਪ ਫਤਿਹ ਬੁਲਾਉਣ ਦੇ ਵਿੱਚ ਪਹਿਲ ਕਰਨ ਦੇ ਲਈ ਇਨਸਾਨ ਆਪਣੀ ਹੇਠੀ ਸਮਝਦਾ ਬਹੁਤ ਵਾਰ ਕਿ ਮੈਂ ਤੇ ਮੇਰੀ ਤਾਂ ਉਮਰ ਇਹਦੇ ਤੋਂ ਬਹੁਤ ਜ਼ਿਆਦੀ ਹੈ, ਇਹ ਤੇ ਇਹ ਤੇ ਮੇਰੇ ਜਿਹੜਾ ਉਹ ਬੱਚਿਆਂ ਵਰਗਾ ਹੈ। ਪਰ ਜਿਸ ਵਕਤ ਧੰਨ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਪਾਸ ਆਉਂਦੇ ਨੇ, ਉਮਰ ਦਾ ਅੱਧੋ ਅੱਧ ਦਾ ਫਾਸਲਾ ਹੈ। ਬਾਹਠ ਸਾਲ ਦੀ ਉਮਰ ਪਾਤਸ਼ਾਹ ਗੁਰੂ ਅਮਰਦਾਸ ਦੀ ਹੈ ਤੇ ਚੌਂਤੀ ਸਾਲ ਦੇ ਕਰੀਬ ਜਿਹੜੀ ਉਮਰ ਹੈ ਉਹ ਗੁਰੂ ਅੰਗਦ ਦੇਵ ਜੀ ਦੀ ਹੈ। ਤੇ ਜਦੋਂ ਆਏ ਉਹਨਾਂ ਦੇ ਚਰਨੀ ਡਿੱਗਣ ਲੱਗਿਆ ਕੋਈ ਸੋਚ ਵਿਚਾਰ ਨਹੀਂ ਕੀਤੀ ਬਹੁਤੀ। ਉਹਨਾਂ ਨੇ ਇਹ ਨਹੀਂ ਸੋਚਿਆ ਕਿ ਨਹੀਂ, ਮੇਰੀ ਉਮਰ ਇਹਨਾਂ ਤੋਂ ਜ਼ਿਆਦਾ ਹੈ ਤੇ ਮੈਂ ਇਹਨਾਂ ਦੇ ਚਰਨੀ ਕਿਉਂ ਪਵਾਂ। ਜਦੋਂ ਅੰਦਰ ਇੱਛਾ ਕੋਈ ਹਾਸਲ ਕਰਨ ਦੀ ਹੋਵੇ ਨਾ, ਜਿਹਦੇ ਬਾਰੇ ਸੁਣ ਕੇ ਪੜ੍ਹ ਕੇ ਇਨਸਾਨ ਦੇ ਅੰਦਰ ਇੱਛਾ ਇੰਨੀ ਕੁ ਜ਼ਿਆਦਾ ਜਿਹੜੀ ਪ੍ਰਬਲ ਹੋ ਜਾਵੇ ਵੀ ਨਹੀਂ, ਜਿੰਨਾ ਚਿਰ ਤੱਕ ਮੈਂ ਉਹਨੂੰ ਮਿਲਿਆ ਨਾ, ਜਿੰਨਾ ਚਿਰ ਤੱਕ ਮੈਂ ਉਹਨੂੰ ਵੇਖਿਆ ਨਾ, ਮੈਨੂੰ ਸਕੂਨ ਨਹੀਂ ਮਿਲਣਾ। ਫਿਰ ਉਹਦੇ ਚਰਨੀ ਪੈਣ ਲੱਗਿਆ ਬੰਦਾ ਸੋਚਦਾ ਨਹੀਂ, ਉਹਦੇ ਚਿਹਰੇ ਵੱਲ ਨਹੀਂ ਦੇਖਦਾ, ਜਦੋਂ ਦੇਖਦਾ ਉਹਦੇ ਜਿਹੜਾ ਉਹ ਗੁਣਾਂ ਵੱਲ ਦੇਖਦਾ। ਪਾਤਸ਼ਾਹ ਜੀ ਆਉਂਦੇ ਨੇ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਉਹਨਾਂ ਦੇ ਦਰਬਾਰ ਦੇ ਵਿੱਚ ਬੈਠਦੇ ਨੇ, ਕੀਰਤਨ ਹੁੰਦਾ ਹੈ, ਵਿਚਾਰਾਂ ਹੁੰਦੀਆਂ ਨੇ, ਤੇ ਵਿਚਾਰਾਂ ਤੋਂ ਬਾਅਦ ਵਿੱਚ ਜਦੋਂ ਸਾਰੀ ਸੰਗਤ ਆਪੋ ਆਪਣੇ ਘਰਾਂ ਨੂੰ ਤੁਰ ਜਾਂਦੀ ਹੈ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੇ ਪਰਿਵਾਰ ਦੇ ਨਾਲ ਆਏ ਸਨ। ਉਹ ਕਹਿਣ ਲੱਗੇ ਵੀ ਤੁਸੀਂ ਜਾਓ ਹੁਣ, ਮੈਂ ਆਪਣੀ ਅੱਧਿਓਂ ਵੱਧ ਜਿਹੜੀ ਜ਼ਿੰਦਗੀ ਕੱਢ ਲਈ ਸੀ ਨਾ ਟਿਕਾਣਾ ਲੱਭਦਿਆਂ ਲੱਭਦਿਆਂ ਨੇ, ਮੈਂ ਕਦੀ ਕਿਸੇ ਤੀਰਥ ਤੇ ਗਿਆ, ਕਦੀ ਮੈਂ ਕਿਸੇ ਤੀਰਥ ਤੇ ਗਿਆ, ਕਦੀ ਕਿਸੇ ਧਾਰਮਿਕ ਸਥਾਨ ਤੇ ਗਿਆ, ਮੈਨੂੰ ਜਿਹੜਾ ਸਕੂਨ ਅੱਜ ਤੱਕ ਨਹੀਂ ਮਿਲਿਆ, ਜਿਸ ਸਕੂਨ ਦੀ ਮੈਂ ਭਾਲ ਦੇ ਵਿੱਚ ਥਾਂ ਥਾਂ ਤੇ ਭਟਕਦਾ ਫਿਰਦਾ ਸਾਂ, ਅੱਜ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਉਹ ਸਕੂਨ ਮੈਨੂੰ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਚਰਨ ਤੇ ਸ਼ਰਨ ਦੇ ਵਿੱਚ ਪ੍ਰਾਪਤ ਹੋਇਆ। ਹੁਣ ਮੈਨੂੰ ਤੁਸੀਂ ਜਾਓ, ਤੁਸੀਂ ਆਪਣਾ ਘਰ ਘਾਟ ਸੰਭਾਲੋ, ਤੁਸੀਂ ਆਪਣਾ ਕੰਮਕਾਰ ਕਰੋ, ਮੈਂ ਜਿਹੜੀ ਚੀਜ਼ ਭਾਲਦਾ ਸਾਂ ਮੈਨੂੰ ਮੇਰੀ ਚੀਜ਼ ਜਿਹੜੀ ਉਹ ਹਾਸਲ ਹੋ ਗਈ ਹੈ, ਮੈਂ ਤੁਹਾਡੇ ਨਾਲ ਨਹੀਂ ਜਾਣਾ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਇੱਥੇ ਉਹਨਾਂ ਨੇ ਜਿਹੜਾ ਟਿਕਾਣਾ ਕੀਤਾ, ਤੇ ਜਿਸ ਵਕਤ ਇਹਨਾਂ ਨੇ ਟਿਕਾਣਾ ਕੀਤਾ ਤੇ ਰੱਜ ਕੇ ਸੇਵਾ ਕੀਤੀ, ਔਰ ਜਿਸ ਵਕਤ ਇਹਨਾਂ ਨੇ ਸੇਵਾ ਕੀਤੀ, ਇਹਨਾਂ ਦੇ ਮਨ ਦੇ ਵਿੱਚ ਖਿਆਲ ਉਸ ਵਕਤ ਵੀ ਨਹੀਂ ਆਇਆ ਕਿ ਮੇਰੀ ਤੋਂ ਅੱਧੀ ਉਮਰ ਦੇ ਗੁਰੂ ਨੇ ਤੇ ਮੈਂ ਇਹਨਾਂ ਵਾਸਤੇ ਪਾਣੀ ਦੀ ਗਾਗਰ ਕਿਉਂ ਢੋਵਾਂ ਭਾਈ।
ਮੈਂ ਇਹਨਾਂ ਦੇ ਚਰਨ ਕਿਉਂ ਘੁੱਟਾਂ, ਮੈਂ ਇਹਨਾਂ ਦੇ ਸੌਣ ਵਾਸਤੇ ਬਿਸਤਰੇ ਦੀ ਵਿਛਾਈ ਕਿਉਂ ਕਰਾਂ? ਇਹ ਨਹੀਂ ਗਿਆ। ਸਮਾਂ ਆਪਣੀ ਚਾਲ ਚੱਲਿਆ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸੇਵਾ ਕੀਤੀ। ਸੇਵਾ ਤੋਂ ਉਪਰੰਤ ਉਹਨਾਂ ਨੇ ਗੁਰਮਤਿ ਦੇ ਪ੍ਰਚਾਰ ਦੇ ਵਿੱਚ ਜਿਹੜਾ ਉਹ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਉੱਥੇ ਆਉਣ ਤੋਂ ਬਾਅਦ ਵਿੱਚ ਪਾਤਸ਼ਾਹ ਜੀ ਨੇ ਗੁਰਮਤਿ ਦੀ ਇੰਨੀ ਮਹਾਨ ਜਿਹੜੀ ਸਿੱਖਿਆ ਹਾਸਲ ਕੀਤੀ। ਅਠਾਰਾਂ ਰਾਗਾਂ ਦੇ ਵਿੱਚ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੀ ਦਰਜ ਹੈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ। ਔਰ ਉਹਨਾਂ ਬਾਣੀਆਂ ਦੇ ਵਿੱਚੋਂ ਜਿਹੜੀ ਬਾਣੀ ਹਰ ਵੇਲੇ, ਹਰ ਸੁੱਖ ਦੇ ਵਿੱਚ, ਹਰ ਦੁੱਖ ਦੇ ਵਿੱਚ ਪੜ੍ਹੀ ਜਾਂਦੀ ਹੈ, ਆਨੰਦ ਸਾਹਿਬ ਜੀ ਦੀਆਂ ਚਾਲੀ ਪੌੜੀਆਂ ਨੇ। ਇਹ ਪਾਵਨ ਬਾਣੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੁੰਦੀ ਹੈ। ਇੱਕ ਘਟਨਾ ਕਹਿ ਕੇ ਇਹਨਾਂ ਦੇ ਜੀਵਨ ਦੇ ਵਿੱਚੋਂ ਮੈਂ ਆਪਣੇ ਸ਼ਬਦਾਂ ਨੂੰ ਸਮਾਪਤ ਕਰਾਂਗਾ। ਲਾਹੌਰ ਦਾ ਰਹਿਣ ਵਾਲਾ ਇੱਕ ਖੱਤਰੀ ਹੈ, ਜਿਹਦੇ ਪਾਸ ਬੜਾ ਧਨ ਦੌਲਤ ਸੀ, ਜਿਹਦੇ ਕੋਲ ਮਾਇਆ ਦੀ ਕੋਈ ਥੋੜ ਨਹੀਂ ਸੀ। ਉਹਦਾ ਇੱਕੋ ਇੱਕ ਪੁੱਤਰ ਸੀ। ਅਜੇ ਪੁੱਤਰ ਨੇ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਿਆ ਹੈ ਤੇ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ, ਪਿਤਾ ਦੀ ਮੌਤ ਹੋ ਜਾਂਦੀ ਹੈ। ਤੇ ਜਿਸ ਵਕਤ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਉਹ ਸਾਰੀ ਜਿਹੜੀ ਜ਼ਿੰਮੇਵਾਰੀ ਹੈ, ਸਾਰੀ ਸਾਰੀ ਦੀ ਸਾਰੀ ਜਿਹੜੀ ਜਾਇਦਾਦ ਹੈ, ਸੁਭਾਵਿਕ ਜਿਹੀ ਗੱਲ ਹੈ, ਉਹਦੇ ਪੁੱਤਰ ਦੇ ਜਿਹੜੇ ਹੇਠ ਆਵੇਗੀ, ਉਹਦੇ ਨਾਂ ਥੱਲੇ ਆਵੇਗੀ। ਜਦੋਂ ਜਾਇਦਾਦ ਉਸ ਪੁੱਤਰ ਦੇ ਨਾਂ ਤੇ ਆਉਂਦੀ ਹੈ, ਉਹਦੇ ਕੋਲ ਆਉਂਦੀ ਹੈ, ਤੇ ਧਨ ਦੌਲਤ ਜਿਹਦੇ ਕੋਲ ਬਹੁਤਾ ਹੋਵੇ, ਜਿਹਨੇ ਆਪ ਨਾ ਨਾ ਕਮਾਇਆ ਹੋਵੇ, ਉਹਨੂੰ ਇਕੱਠਾ ਉਹਨੂੰ ਜੇ ਮਿਲ ਜੇ ਤੇ ਉਹਦੇ ਵਾਸਤੇ ਸਾਂਭਣਾ ਬਹੁਤ ਔਖਾ ਕੰਮ ਹੈ, ਉਹ ਨਹੀਂ ਸਾਂਭਿਆ ਜਾਂਦਾ। ਜਿਹਨੇ ਪਾਈ ਪਾਈ ਆਪਣੇ ਹੱਥਾਂ ਦੇ ਨਾਲ ਜੋੜੀ ਹੈ ਨਾ, ਜਿਹਨੇ ਧਨ ਦੌਲਤ, ਜਿਹਨੇ ਪ੍ਰਾਪਰਟੀ ਜਾਇਦਾਦ ਆਪ ਬਣਾਈ ਹੋਵੇ, ਉਹਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਵੀ ਇਹ ਬਣੀ ਬੜੀ ਜਦੋਜਹਿਦ ਦੇ ਨਾਲ ਹੈ। ਜਿੱਥੇ ਕਿਤੇ ਰੁਪਈਆ ਵੀ ਖਰਚੇਗਾ ਨਾ, ਬੜਾ ਸੋਚ ਤੇ ਸਮਝ ਕੇ ਖਰਚੇਗਾ ਵੀ ਇਹ ਰੁਪਈਆ ਖਰਚਣ ਦਾ ਮੈਨੂੰ ਫਾਇਦਾ ਕੀ ਹੋਣਾ ਹੈ। ਹੁਣ ਜਿਸ ਵਕਤ ਜਾਇਦਾਦ ਉਹਦੇ ਕੋਲ ਆ ਗਈ, ਉਹਨੇ ਅਯਾਸ਼ੀ ਸ਼ੁਰੂ ਕਰ ਦਿੱਤੀ। ਤੇ ਜਿਹੜਾ ਜਿਹੜਾ ਬੰਦਾ ਅਯਾਸ਼ੀ ਕਰਦਾ ਹੈ, ਉਹਦੇ ਬੰਦੇ ਦੇ ਯਾਰ ਦੋਸਤ ਬਹੁਤ ਛੇਤੀ ਬਣਦੇ ਨੇ ਅਯਾਸ਼ੀ ਵਾਲੇ। ਤੁਸੀਂ ਇਮਾਨਦਾਰ ਹੋ, ਤੁਹਾਡੇ ਦੋਸਤ ਬਹੁਤ ਘੱਟ ਹੋਣਗੇ। ਇੱਕ ਫਿਲਾਸਫਰ ਨੇ ਬੜੀ ਪਿਆਰੀ ਗੱਲ ਕੀਤੀ, ਕਹਿੰਦਾ ਜੇ ਤੁਹਾਡੇ ਦੋਸਤ ਘੱਟ ਨੇ ਨਾ, ਇਹਦਾ ਮਤਲਬ ਹੈ ਤੁਸੀਂ ਇਮਾਨਦਾਰ ਹੋ। ਜੇ ਤੁਸੀਂ ਇਮਾਨਦਾਰ ਨਹੀਂ, ਜੇ ਤੁਸੀਂ ਸੱਥਾਂ ਦੇ ਵਿੱਚ ਬੈਠ ਕੇ ਸੂਟੇ ਲਾਉਣ ਵਾਲੇ ਹੋ, ਜੇ ਤੁਸੀਂ ਕਲੱਬਾਂ ਬਾਰਾਂ ਦੇ ਵਿੱਚ ਜਾ ਕੇ ਗਲਾਸੀਆਂ ਖੜਕਾਉਣ ਵਾਲੇ ਹੋ, ਤੇ ਜਿੰਨਾ ਚਿਰ ਤੱਕ ਤੁਹਾਡੀ ਗਲਾਸੀ ਖੜਕਦੀ ਹੈ ਓਨਾ ਚਿਰ ਤੱਕ ਤੁਹਾਡੇ ਦੋਸਤ ਬਹੁਤ ਨੇ। ਇਹ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਪਾਵਨ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਕ ਨੇ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਜਿੱਚਰ ਖਾਵਣ ਪਹਿਨਣੇ ਤਿੱਚਰ ਰੱਖਣ ਗੰਢ, ਜਿਤ ਦਿਨ ਕਿਛੂ ਨਾ ਹੋਵਈ ਜਿੱਦਣ ਕੁਝ ਕੋਲ ਨਾ ਨਾ ਹੋਇਆ, ਤਿਤ ਦਿਨ ਬੋਲਣ ਗੰਦ, ਉਦਣ ਉਹ ਸਮਾਂ ਆ ਜਾਏਗਾ ਜਿਹੜੇ ਤੇਰੇ ਨਾਲ ਬੈਠ ਕੇ ਖਾਂਦੇ ਰਹੇ ਨੇ, ਜਿਹੜੇ ਤੇਰੇ ਨਾਲ ਬੈਠ ਕੇ ਪੀਂਦੇ ਰਹੇ ਨੇ, ਉਹ ਆਪਣੇ ਮੂੰਹੋਂ ਤੈਨੂੰ ਗੰਦੀਆਂ ਜਿਹੜੀਆਂ ਗਾਲਾਂ ਵੀ ਕੱਢ ਸਕਦੇ ਨੇ। ਇਹੀ ਹੋਇਆ, ਇਹੀ ਉਸ ਬੱਚੇ ਦੇ ਨਾਲ ਵੀ ਹੋਇਆ ਜਦੋਂ ਸਾਰੀ ਜਾਇਦਾਦ ਜੂਏ ਦੇ ਵਿੱਚ ਚਲੀ ਗਈ, ਸ਼ਰਾਬ ਦੇ ਵਿੱਚ ਚਲੀ ਗਈ, ਨਸ਼ੇ ਦੇ ਵਿੱਚ ਚਲੀ ਗਈ ਤੇ ਸਾਰੇ ਯਾਰ ਦੋਸਤ ਛੁੱਟ ਗਏ, ਸਾਰੇ ਜਿਹੜੇ ਉਹ ਸਕੇ ਸੰਬੰਧੀ ਛੁੱਟ ਗਏ ਤੇ ਹੁਣ ਇੱਕ ਰੋਗ ਨੇ ਆ ਕੇ ਘੇਰ ਲਿਆ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਬੜਾ ਜਿਹੜਾ ਪ੍ਰਚਲਿਤ ਸੀਗਾ, ਜਿਹਨੇ ਸ਼ਹਿਰਾਂ ਦੇ ਸ਼ਹਿਰ ਖਾਲੀ ਕਰ ਛੱਡੇ ਸਨ। ਉਹ ਕੋਹੜ ਦਾ ਰੋਗ ਉਸ ਬੱਚੇ ਨੂੰ ਵੀ ਚਿੰਬੜਿਆ। ਤੇ ਜਦੋਂ ਤੱਕ ਕੋਲ ਧਨ ਦੌਲਤ ਨਹੀਂ ਸੀ, ਯਾਰ ਸਕੇ ਸੰਬੰਧੀ ਉਦੋਂ ਹੀ ਛੱਡ ਕੇ ਜਾ ਚੁੱਕੇ ਸਨ, ਤੇ ਉੱਪਰੋਂ ਇੱਕ ਹੋਰ ਪਰੇਸ਼ਾਨੀ ਜਦੋਂ ਕੋਹੜ ਦਾ ਰੋਗ ਚਿੰਬੜ ਗਿਆ, ਜਿਹੜੇ ਮਾੜੇ ਮੋਟੇ ਨਾਲ ਸਨ ਉਹ ਵੀ ਦੂਰ ਦੂਰ ਹੋ ਗਏ। ਹੁਣ ਇਤਿਹਾਸ ਕਹਿੰਦਾ ਵੀ ਹਾਲਤ ਇਦਾਂ ਦੀ ਹੋ ਚੁੱਕੀ ਸੀ ਵੀ ਪੂਰਾ ਦਿਨ ਰਾਹਾਂ ਤੇ ਬੈਠਿਆ ਰਹਿਣਾ, ਪੂਰਾ ਦਿਨ ਇਹਨੇ ਗਲੀਆਂ ਦੇ ਵਿੱਚ ਘੁੰਮਦਾ ਰਹਿਣਾ, ਇਹਨੇ ਇਸ਼ਨਾਨ ਨਾ ਕਰਨਾ, ਇਹਨੇ ਨਹਾਉਣਾ ਨਾ, ਇਹਦੇ ਤਨ ਤੇ ਜਿਹੜੇ ਕੱਪੜੇ ਪਾਏ ਹੋਏ ਸਨ ਲੀਰੋ ਲੀਰ ਹੋ ਚੁੱਕੇ ਸਨ। ਤੇ ਕਿਸੇ ਇੱਕ ਸੱਜਣ ਨੇ ਵੇਖਿਆ ਤੇ ਉਹਨੇ ਇਹਦੇ ਕੋਲ ਆਇਆ, ਕੋਲ ਆ ਕੇ ਕਿਹਾ ਵੀ ਭਾਈ ਏਦਾਂ ਜੇ ਭਲੀ ਚਾਹੁੰਦਾ ਹੈ ਨਾ ਤੇ ਵਾਹਿਦ ਦੁਨੀਆ ਦੇ ਵਿੱਚ ਇੱਕੋ ਇੱਕ ਟਿਕਾਣਾ ਹੈ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਗੋਇੰਦਵਾਲ ਦੀ ਪਾਵਨ ਧਰਤੀ, ਉੱਥੇ ਚਲਿਆ ਜਾ, ਉੱਥੇ ਜਾ ਕੇ ਤੇਰੀ ਬਾਂਹ ਫੜੀ ਜਾਵੇਗੀ, ਉੱਥੇ ਜਾ ਕੇ ਤੇਰੀ ਸੇਵਾ ਹੋਵੇਗੀ। ਔਰ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ ਰਹਿਣ ਵਾਲੇ ਇੱਕ ਵੈਦ ਸਨ ਜਿਨ੍ਹਾਂ ਦਾ ਨਾਮ ਭਾਈ ਲਾਲੂ ਜੀ ਆਉਂਦਾ ਹੈ। ਕਈ ਇਤਿਹਾਸਕਾਰਾਂ ਨੇ ਭਾਈ ਜਿਹੜਾ ਲਾਲੋ ਲਿਖਿਆ, ਕਈਆਂ ਨੇ ਭਾਈ ਲਾਲੂ ਲਿਖਿਆ। ਔਰ ਜਿਸ ਜਿਸ ਬੱਚੇ ਨੂੰ ਇਹ ਰੋਗ ਸੀ, ਜਿਸ ਬੱਚੇ ਨੇ ਜਾਇਦਾਦ ਉਜਾੜ ਲਈ, ਉਹਦਾ ਨਾਮ ਇਤਿਹਾਸ ਦੇ ਵਿੱਚ ਆਉਂਦਾ ਹੈ ਭਾਈ ਪ੍ਰੇਮਾ ਜੀ। ਔਰ ਜਦੋਂ ਪਾਤਸ਼ਾਹ ਜੀ ਦੀ ਚਰਨ ਸ਼ਰਨ ਦੇ ਵਿੱਚ ਆਇਆ, ਭਾਈ ਲਾਲੂ ਜੀ ਨੇ ਇਹਨਾਂ ਦਾ ਇਲਾਜ ਕੀਤਾ, ਇਹਨਾਂ ਦੀ ਦੇਖ ਰੇਖ ਕੀਤੀ, ਇਹਨਾਂ ਦੀ ਸਾਂਭ ਸੰਭਾਲ ਕੀਤੀ ਤੇ ਇਹਨਾਂ ਦਾ ਰੋਗ ਠੀਕ ਹੋਇਆ। ਔਰ ਪਾਤਸ਼ਾਹ ਜੀ ਨੇ ਹਦਾਇਤ ਕੀਤੀ ਵੀ ਖਬਰਦਾਰ ਅੱਜ ਤੋਂ ਬਾਅਦ ਜੇ ਨਸ਼ੇ ਵਰਗੇ ਕੋਹੜ ਨੂੰ ਹੱਥ ਲਾਇਆ ਤੇ। ਫਿਰ ਅਗਲਾ ਸਟੈਪ ਆਇਆ, ਕਹਿਣ ਲੱਗੇ ਇਹਨਾਂ ਦਾ ਵਿਆਹ ਕਰਨਾ ਹੈ। ਹੁਣ ਅੱਗੇ ਪਿੱਛੇ ਕੋਈ ਨਹੀਂ, ਆਪਣਾ ਜੀਵਨ ਗੁਰੂ ਨੂੰ ਸਮਰਪਿਤ ਕਰ ਚੁੱਕਿਆ ਹੈ। ਤੇ ਜਿਹੜੇ ਬੰਦੇ ਦਾ ਬੈਕਗ੍ਰਾਉਂਡ ਸਾਫ਼ ਨਾ ਹੋਵੇ ਉਹਦੇ ਨਾਲ ਆਪਣੀ ਧੀ ਤੋਰਨ ਵਾਸਤੇ ਕੋਈ ਤਿਆਰ ਨਹੀਂ ਹੁੰਦਾ। ਅਕਸਰ ਅਸੀਂ ਜਦੋਂ ਆਪਣੀ ਧੀ ਦਾ, ਆਪਣੇ ਪੁੱਤਰ ਦਾ ਵਿਆਹ ਕਰਨਾ ਹੁੰਦਾ ਨਾ, ਅਸੀਂ ਬੜੇ ਦੂਰ ਦੂਰ ਤੱਕ ਪੁੱਛ ਪੜਤਾਲ ਕਰਦੇ ਹਾਂ, ਇਹਦੇ ਵਿੱਚ ਕੋਈ ਐਬ ਤਾਂ ਨਹੀਂ, ਇਹਦੇ ਵਿੱਚ ਹੰਕਾਰ ਤਾਂ ਨਹੀਂ, ਇਹਦਾ ਬੋਲ ਚਾਲ ਕਿਵੇਂ ਦਾ ਹੈ, ਇਹਦਾ ਫਰੈਂਡ ਸਰਕਲ ਕਿਵੇਂ ਦਾ ਹੈ। ਇਹ ਸਾਰੀਆਂ ਚੀਜ਼ਾਂ ਵੇਖਣ ਤੋਂ ਬਾਅਦ ਆਪਣੀ ਧੀ ਉਹਦੇ ਨਾਲ ਤੋਰੀ ਜਾਂਦੀ ਹੈ। ਤੇ ਉਸ ਬੱਚੇ ਦੇ ਬਾਰੇ, ਭਾਈ ਪ੍ਰੇਮੇ ਦੇ ਬਾਰੇ ਸਾਰੇ ਲੋਕ ਜਾਣਦੇ ਸਨ ਵੀ ਇਹ ਕਿਸ ਹਾਲਤ ਵਿੱਚ ਇੱਥੇ ਆਇਆ ਸੀ।
ਤੇ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਾਰੀ ਸੰਗਤ ਦੇ ਵਿੱਚ ਸਾਰੀ ਸੰਗਤ ਨੂੰ ਕਿਹਾ ਵੀ ਸਾਡਾ ਇੱਕ ਬੱਚਾ ਹੈ, ਇਹਦਾ ਅਸੀਂ ਵਿਆਹ ਕਰਨਾ ਹੈ, ਤੇ ਇੱਕ ਪਰਿਵਾਰ ਉੱਠਿਆ, ਇੱਕ ਭਾਈ ਉੱਠਿਆ, ਉਹਨੇ ਕਿਹਾ ਵੀ ਮੈਂ ਆਪਣੀ ਬੇਟੀ ਦਾ ਵਿਆਹ ਇਹਦੇ ਨਾਲ ਕਰਨ ਲਈ ਤਿਆਰ ਤੇ ਹਾਂ, ਪਰ ਮੇਰੀ ਜਿਹੜੀ ਪਤਨੀ ਹੈ ਉਹ ਉਹ ਜਿਹੜੀ ਰਾਜੀ ਨਹੀਂ ਹੋ ਰਹੀ, ਕਿਉਂਕਿ ਉਹਨੂੰ ਇਹਦਾ ਬੈਕਗ੍ਰਾਉਂਡ ਪਤਾ ਹੈ, ਇਹਦਾ ਜੀਵਨ ਪਤਾ ਹੈ। ਤੇ ਪਾਤਸ਼ਾਹ ਜੀ ਨੇ ਉਹਨਾਂ ਦੀ ਪਤਨੀ ਨੂੰ ਸੱਦਿਆ, ਸੰਗਤ ਦਾ ਦਰਬਾਰ ਜਿਹੜਾ ਲੱਗਾ ਹੋਇਆ। ਪਾਤਸ਼ਾਹ ਜੀ ਨੇ ਕਿਹਾ ਵੀ ਤੁਹਾਡੇ ਅੰਦਰ ਕੀ ਸ਼ੰਸਾ ਹੈ ਕਿ ਤੁਸੀਂ ਆਪਣੀ ਬੇਟੀ ਨਹੀਂ ਦੇ ਰਹੇ? ਉਹਨੇ ਕਿਹਾ, ਪਾਤਸ਼ਾਹ, ਸ਼ੰਸਾ ਇੱਕੋ ਇੱਕ ਹੈ ਵੀ ਇਹਦਾ ਨਾ ਕੋਈ ਅੱਗੇ ਹੈ ਨਾ ਕੋਈ ਪਿੱਛੇ ਹੈ। ਮੈਂ ਆਪਣੀ ਧੀ ਤੋਰਦਾ, ਕੱਲ੍ਹ ਨੂੰ ਇਹ ਉਹਦੇ ਨਾਲ ਕੁਝ ਕੁੱਟਮਾਰ ਕਰੇ, ਉਹਨੂੰ ਇਹ ਉਹਦੀ ਕੇਅਰ ਨਾ ਕਰੇ, ਇਹਦਾ ਜ਼ਿੰਮੇਵਾਰ ਕੌਣ ਹੈ? ਤੇ ਪਾਤਸ਼ਾਹ ਜੀ ਹੱਸੇ ਤੇ ਉਹਨਾਂ ਨੇ ਹੱਸ ਕੇ ਕਿਹਾ ਵੀ ਇਹ ਜਿਹੜਾ ਭਾਈ ਪ੍ਰੇਮਾ ਹੈ, ਇਹ ਮੇਰਾ ਪੁੱਤਰ ਹੈ, ਇਹ ਮੇਰਾ ਬੇਟਾ ਹੈ। ਅੱਜ ਤੋਂ ਬਾਅਦ ਇਹ ਤੁਹਾਡੀ ਧੀ ਦੇ ਨਾਲ ਕੁਝ ਵੀ ਗਲਤ ਕਰੇਗਾ, ਉਹਦਾ ਜ਼ਿੰਮੇਵਾਰ ਮੈਂ ਹੋਵਾਂਗਾ। ਔਰ ਅਸੀਂ ਸੋਚ ਸਕਦੇ ਹਾਂ ਵੀ ਜਿਹਨੂੰ ਪਾਤਸ਼ਾਹ ਨੇ ਅਪਣਾ ਲਿਆ ਹੋਵੇ, ਉਹਨੂੰ ਦੁਨੀਆ ਦੀ ਕੋਈ ਕੋਈ ਰੋਗ, ਕੋਈ ਪਰੇਸ਼ਾਨੀ, ਕੋਈ ਗੁਨਾਹ ਉਹਨੂੰ ਹੋ ਸਕਦਾ ਹੈ? ਇਤਿਹਾਸ ਦੇ ਵਿੱਚ ਭਾਈ ਮਥੋ ਤੇ ਮੁਰਾਰੀ ਨਾਮ ਦੀ ਜੋੜੀ, ਭਾਈ ਮਥੋ ਭਾਈ ਪ੍ਰੇਮਾ ਜੀ ਤੇ ਬੀਬੀ ਮੁਰਾਰੀ, ਉਸ ਗੁਰਸਿੱਖ ਪਰਿਵਾਰ ਦੀ ਬੇਟੀ, ਇਹ ਬੜੇ ਉੱਘੇ ਜਿਹੜੇ ਦੋ ਕਰੈਕਟਰ ਸਾਡੇ ਇਤਿਹਾਸ ਦੇ ਵਿੱਚ ਜਿਹੜੇ ਇਹ ਉਘੜ ਕੇ ਸਾਹਮਣੇ ਆਏ। ਬੜੀ ਸੇਵਾ ਕੀਤੀ ਪਾਤਸ਼ਾਹ ਜੀ ਦੇ ਜੁੰਮੇ, ਬਹੁਤ ਸੇਵਾਵਾਂ ਲੱਗੀਆਂ। ਮੈਂ ਕੁਝ ਕੁ ਗਿਣਾ ਕੇ ਆਪਣੇ ਸ਼ਬਦਾਂ ਨੂੰ ਸਮਾਪਤ ਕਰਾਂਗਾ। ਪਰਦਾ ਪ੍ਰਥਾ, ਘੁੰਡ ਕੱਢਣ ਦੀ ਜਿਹੜੀ ਪ੍ਰਥਾ ਹੈ, ਸਤੀ ਪ੍ਰਥਾ, ਪਹਿਲੇ ਪੰਗਤ ਪਾਛੇ ਸੰਗਤ, ਬਾਉਲੀਆਂ ਦਾ ਨਿਰਮਾਣ ਕਰਨਾ, ਗੋਇੰਦਵਾਲ ਸਾਹਿਬ ਵਰਗਾ ਪਾਵਨ ਨਗਰ ਜਿਹੜਾ ਵਸਾਉਣਾ, ਉਹਦੀ ਉਸਾਰੀ ਕਰਨੀ, ਔਰ ਇਹਦੇ ਨਾਲ ਨਾਲ ਸਤਿਗੁਰੂ ਸਾਹਿਬਾਨਾਂ ਦੀ ਪਾਵਨ ਬਾਣੀ ਨੂੰ ਸੰਭਾਲ ਕੇ ਅਠਾਰਾਂ ਰਾਗਾਂ ਦੇ ਵਿੱਚ ਆਪਣੀ ਜਿਹੜੀ ਬਾਣੀ ਹੈ ਉਹਨੂੰ ਉਚਾਰਨ ਕਰਨਾ, ਤੇ ਇਹ ਸਾਰੇ ਦਾ ਸਾਰਾ ਜਿਹੜਾ ਖਜ਼ਾਨਾ ਹੈ ਇਹ ਸਿੱਖ ਕੌਮ ਦੀ ਝੋਲੀ ਦੇ ਵਿੱਚ ਪਾ ਦੇਣਾ, ਐਸੇ ਮਹਾਨ ਕਾਰਜ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨੇ। ਮੈਂ ਜੋ ਸਵਈਆ ਆਪ ਸੰਗਤਾਂ ਦੇ ਸਨਮੁਖ ਸਾਂਝਾ ਕੀਤਾ ਸੀਗਾ, ਮੇਰਾ ਸਮਾਂ ਸਮਾਪਤ ਹੋ ਚੁੱਕਿਆ, ਦੋ ਮਿੰਟ ਮੈਂ ਵੱਧ ਲੈ ਕੇ ਜਾ ਚੁੱਕਿਆ। ਮੈਂ ਮਾਫੀ ਚਾਹੁੰਦਾ, ਉਸ ਸਵਈਏ ਦੇ ਅਰਥ ਨਹੀਂ ਕਰਾਂਗਾ ਕਿਉਂਕਿ ਸਤਿਕਾਰਯੋਗ ਗਿਆਨੀ ਜੀ ਹੋਣਾਂ ਨੇ ਕੀਰਤਨ ਦੀ ਹਾਜ਼ਰੀ ਦੁਬਾਰਾ ਭਰਨੀ ਹੈ। ਦਸ ਨੂੰ ਪੰਦਰਾਂ ਮਿੰਟਾਂ ਦਾ ਸਮਾਂ ਜਿਹੜਾ ਮਿਲਿਆ ਸੀਗਾ, ਇਸ ਸਮੇਂ ਦੇ ਵਿੱਚ ਰਹਿੰਦਿਆਂ ਹੋਇਆਂ ਆਪਾਂ ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ ਗੱਲਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ, ਬੜੀਆਂ ਗੱਲਾਂ ਨੇ, ਇੱਕ ਇੱਕ ਗੱਲ ਤੇ ਕਈ ਕਈ ਚਿਰ ਵਿਚਾਰ ਹੋ ਸਕਦੀ ਹੈ। ਜਿਹੜੀ ਇਹ ਪਰਦਾ ਪ੍ਰਥਾ ਦੀ ਗੱਲ ਕੀਤੀ ਹੈ, ਪਹਿਲੇ ਪੰਗਤ ਪਾਛੇ ਸੰਗਤ ਦੀ ਗੱਲ ਕੀਤੀ ਹੈ, ਜਿਹੜੀ ਸਤੀ ਪ੍ਰਥਾ ਦੀ ਗੱਲ ਕੀਤੀ ਹੈ, ਬਾਉਲੀਆਂ ਦੀ ਉਸਾਰੀ ਦੀ ਗੱਲ ਕੀਤੀ ਹੈ, ਇਹ ਇੱਕ ਇੱਕ ਜਿਹੜੇ ਸ਼ਬਦ ਨੇ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਇਹ ਜਿਹੜੇ ਇਹ ਵਿਸ਼ੇ ਨੇ। ਹੌਲੀ ਹੌਲੀ ਸਮਾਂ ਆਵੇਗਾ, ਆਪਾਂ ਸਤਿਗੁਰਾਂ ਦੀ ਗੋਦ ਵਿੱਚ ਬੈਠ ਕੇ ਇਹਨਾਂ ਸਾਰਿਆਂ ਵਿਸ਼ਿਆਂ ਨੂੰ ਜਿਹੜਾ ਹੌਲੀ ਹੌਲੀ ਤਹਿ ਦਰ ਤਹਿ ਜਿਹੜਾ ਉਹ ਫੋਲ ਕੇ ਤੇ ਇਹਨਾਂ ਨੂੰ ਆਪਾਂ ਵਿਚਾਰਨ ਦਾ ਉਪਰਾਲਾ ਕਰਾਂਗੇ। ਸਾਹਿਬ ਰਹਿਮਤ ਕਰਨ। ਆਓ ਸਤਿਕਾਰਯੋਗ ਗਿਆਨੀ ਜੀ ਹੋਣਾਂ ਪਾਸੋਂ ਪਾਵਨ ਬਾਣੀ ਨੂੰ ਕੀਰਤਨ ਰੂਪ ਦੇ ਵਿੱਚ ਸ਼ਰਵਣ ਕਰੀਏ। ਅਸੀਸ ਬਖਸ਼ਿਸ਼ ਕਰੋ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।